ਹਾਂਜੀ ਸਰ, ਅੱਜ ਕਿਹੜੇ ਸਕੂਲ ਚ ਆਏ ਹੋ ਜੀ?
ਇਹ ਇਸਲਾਮੀਆ ਸਕੂਲ ਗੌਰਮੈਂਟ ਹਾਈ ਸਕੂਲ ਆ। ਇਹ ਹਰ ਇੱਕ ਸਾਲ ਅਸੀਂ ਹਲਕਾ ਸੈਂਟਰ ਦੇ ਇਸਲਾਮੀਆ ਸਕੂਲ ਦੇ ਵਿੱਚ ਸਾਢੇ ਪੰਜ ਸੌ ਬੱਚਿਆਂ ਨੂੰ ਜਿਹੜਾ ਸਰਦੀਆਂ ਦੀ ਡਰੈਸ, ਸਰਦੀਆਂ ਤੋਂ ਬਾਅਦ ਜਦੋਂ ਗਰਮੀਆਂ ਆਉਂਦੀਆਂ ਉਦੋਂ ਗਰਮੀਆਂ ਦੀ ਡਰੈਸ, ਸਾਲ 'ਚ ਦੋ ਵਾਰੀ ਅਸੀਂ ਸਾਰੇ ਰਲ ਕੇ, ਸਾਡੇ ਅਜੇ ਨਈਅਰ ਟੈਂਕੀ ਜੀ, ਸਾਬਕਾ ਕੌਂਸਲਰ ਰਾਜੂ ਵੋਹਰਾ ਜੀ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਵਿੱਕੀ ਜੀ, ਸਾਰੇ ਜਿੰਨੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸਾਥੀ ਆ ਮੇਰੇ, ਅਸੀਂ ਸਾਰੇ ਉਪਰਾਲਾ ਕਰਦੇ ਆ ਕਿਉਂਕਿ ਇਹ ਉਪਰਾਲਾ ਬਹੁਤ ਵੱਡਾ ਵਾ। ਇਹ ਉਪਰਾਲਾ ਕਰਨ ਵਾਲੇ ਸਾਡੇ ਆਦੇਸ਼ ਬ- ਬਜਾਜ ਜੀ ਤੇ ਉਹਨਾਂ ਦੇ ਨਾਲ ਸਾਥੀ, ਉਹਨਾਂ ਦੇ ਵੀਰ ਸਾਰੇ ਰਲ ਕੇ ਇਹ ਕਰਦੇ ਆ। ਸਤੀਸ਼ ਚਾਚਾ ਜੀ, ਸਾਰੇ ਸਾਡੇ ਸਾਥੀ ਜਿਹੜੇ ਆ ਨਾਲ ਰਲ ਕੇ ਕਰਦੇ ਆ, ਮੇਰੇ ਵੱਡੇ ਭਾਈ ਵੀ ਆ, ਔਰ ਸਾਰੇ ਅਸੀਂ ਰਲ ਕੇ ਬਹੁਤ ਵੱਡਾ ਉਪਰਾਲਾ। ਦੇਖੋ, ਮੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਜੋ ਚੜ੍ਹਾਵਾ ਚੜ੍ਹਦਾ ਉਹ ਚੜ੍ਹਦਾ ਹੀ ਰਹਿੰਦਾ ਵਾ, ਪਰ ਕਿਸੇ ਬੱਚੇ ਨੂੰ ਜਿਹਨੂੰ ਸਰਦੀ ਦੀ ਰੋਕਣ ਦੀ ਜ਼ਰੂਰਤ ਆ, ਅਗਰ ਉਹਨੂੰ ਉਹਦੀ ਡਰੈਸ ਮਿਲ ਜਾਂਦੀ ਆ, ਮੈਨੂੰ ਦੱਸਦੇ ਹੋਏ ਇਸ ਗੱਲ ਦੀ ਖੁਸ਼ੀ ਹੁੰਦੀ ਆ ਕਿ ਜਿਹੜੇ ਅੱਜ ਤੋਂ ਅਸੀਂ ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ ਡਰੈਸਾਂ ਦਿੱਤੀਆਂ ਸੀ ਇਹਨਾਂ ਬੱਚਿਆਂ ਨੂੰ, ਅੱਜ ਉਹੀ ਡਰੈਸਾਂ ਉਹ ਬੱਚੇ ਅੱਜ ਦੋ ਦੋ ਸਾਲ ਹੋ ਗਏ ਉਹ ਵੀ ਪਾਈ ਫਿਰਦੇ ਆ ਤੇ ਪਿਛਲੇ ਸਾਲ ਵਾਲੀ ਵੀ ਪਾਈ ਫਿਰਦੇ ਆ, ਹੁਣ ਉਹਨਾਂ ਨੂੰ ਨਵੀਂ ਮਿਲ ਰਹੀ ਆ। ਕਿੱਡਾ ਵਧੀਆ ਉਪਰਾਲਾ ਵਾ, ਇਹ ਸਾਰੇ ਸਾਥੀਆਂ ਨਾਲ ਲੱਗ ਕੇ ਅਸੀਂ ਕਰਦੇ ਆ। ਜਦੋਂ ਬੱਚੇ ਦੋ ਦੋ ਸਾਲਾਂ ਦੇ ਉਹੀ ਗਰਮ ਡਰੈਸਾਂ ਪਾ ਕੇ, ਜਦੋਂ ਹੁਣ ਗਰਮੀਆਂ ਆਉਗੀਆਂ ਉਦੋਂ ਗਰਮੀਆਂ ਦੀ ਡਰੈਸ ਮਿਲਣੀ ਆ। ਇਹ ਹਰ ਬੰਦੇ ਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ। ਇਹ ਬਹੁਤ ਵਧੀਆ ਉਪਰਾਲਾ ਔਰ ਇਹੋ ਜਿਹੀ ਜਿਹੜੀ ਉਪਰਾਲੇ ਦੀ ਲੜੀ ਆ ਉਹ ਹਰ ਇੱਕ ਸਕੂਲ 'ਚ, ਗੌਰਮੈਂਟ ਸਕੂਲਾਂ 'ਚ ਖਾਸ ਕਰਕੇ ਹਰ ਬੰਦੇ ਨੂੰ ਕਰਨੀ ਚਾਹੀਦੀ ਆ, ਜਿਹੜਾ ਜਿਹੜਾ ਆਪਣੇ ਆਪਣੇ ਇਲਾਕੇ ਦੇ ਵਿੱਚ ਗੌਰਮੈਂਟ ਸਕੂਲ ਆ।
ਜੀ, ਜਿਵੇਂ ਸਰ ਤੁਸੀਂ ਖੁਦ ਆਪ ਆ ਕੇ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਰਹੇ ਹੋ, ਕੱਪੜੇ ਵੰਡ ਰਹੇ ਹੋ, ਪਹਿਲਾਂ ਵੀ ਸਰਕਾਰਾਂ ਆਈਆਂ ਸੀ, ਉਹਨਾਂ ਨੇ ਕੋਈ ਇਦਾਂ ਦਾ ਕਦਮ ਨਹੀਂ ਚੁੱਕਿਆ ਸੀਗਾ?
ਦੇਖੋ ਜੀ, ਇਹ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਸਭ ਮਾਲਕ ਦੀਆਂ ਡਿਊਟੀਆਂ ਨੇ। ਇਹ ਬੰਦਾ ਕੁਛ ਨਹੀਂ ਕਰਦਾ, ਕਰੇ ਕਰਾਵੇ ਬਾਣੀ 'ਚ ਲਿਖਿਆ ਆਪੋ ਆਪ। ਇਹ ਬੰਦੇ ਦੇ ਕਿਸੇ ਦੇ ਹੱਥ ਨਹੀਂ ਗਾ, ਇਹ ਬੰਦਾ ਆਪ ਨਹੀਂ ਕਰਦਾ, ਉਹ ਮਾਲਕ ਕਰਾਉਂਦਾ, ਪਰ ਕਰਨਾ ਚਾਹੀਦਾ। ਮਾਲਕ ਨੇ ਆਪਾਂ ਨੂੰ ਸੁਣਨ ਲਈ ਕੰਨ ਦਿੱਤੇ ਆ, ਬੋਲਣ ਲਈ ਮੂੰਹ ਦਿੱਤਾ, ਸੋਚਣ ਲਈ ਆਪਣੀ ਸ਼ਕਤੀ ਦਿੱਤੀ ਆ। ਜਦੋਂ ਆਪਾਂ ਆਪਣੀ ਸੋਚਣ ਸ਼ਕਤੀ ਦੇ ਨਾਲ ਸੋਚਦੇ ਆ ਵੀ ਕਿਹੜੇ ਬੰਦੇ ਦੀ ਕਿਹੜੀ ਜ਼ਰੂਰਤ ਆ, ਉਹਦੀ ਜ਼ਰੂਰਤ ਪੂਰੀ ਕਰਨੀ, ਇਹਦੇ ਨਾਲ ਵੱਡਾ ਕੋਈ ਉਪਰਾਲਾ ਨਹੀਂ ਗਾ। ਇਹ ਹਰ ਬੰਦੇ ਨੂੰ ਕਰਨਾ ਚਾਹੀਦਾ।
ਇਦਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣ?
ਬਿਲਕੁਲ ਕੀਤੇ ਜਾਣਗੇ, ਜਿਹੜੇ ਕਿਸੇ ਦੇ ਕਿਸੇ ਦੇ ਭਲਾਈ ਵਾਲੇ ਉਪਰਾਲੇ ਆ। ਲੋਕਾਂ ਨੇ ਸਾਨੂੰ ਸੇਵਾਦਾਰ ਤਾਂ ਹੀ ਬਣਾਇਆ।
ਜੇ ਅਸੀਂ ਭਲਾਈ ਵਾਲੇ ਉਪਰਾਲੇ ਕਰਾਂਗੇ, ਸਾਨੂੰ ਦੇਖ ਕੇ ਲੋਕ ਵੀ ਵੱਡਾ ਯੋਗਦਾਨ ਪਾਉਗੇ। ਜਿਵੇਂ ਇੱਥੇ ਇਹ ਸਾਡੇ ਆਦੇਸ਼ ਬਜਾਜ ਜੀ, ਉਹਨਾਂ ਦੇ ਨਾਲ ਸਾਥੀ ਸਾਰੇ ਜਿੰਨੇ ਵੀ ਉਹਨਾਂ ਦੇ ਨਾਲ ਉਹਨਾਂ ਦੇ ਦੋਸਤ ਆ, ਸਾਰੇ ਰਲ ਕੇ ਅਸੀਂ ਇਸ ਉਪਰਾਲੇ ਨੂੰ ਕਰਦੇ ਆ। ਇਹ ਉਪਰਾਲਾ ਜਿਹੜਾ ਵਾ ਬਹੁਤ ਵਧੀਆ ਉਪਰਾਲਾ। ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਕਹੂੰਗਾ, ਆਪਣੇ ਆਪਣੇ ਹਲਕੇ ਦੇ ਅੰਦਰ ਜਿੰਨੇ ਵੀ ਗੌਰਮੈਂਟ ਸਕੂਲ ਆ, ਸਾਰੇ ਸਕੂਲਾਂ ਦੇ ਵਿੱਚ ਆਪਣਾ ਆਪਣਾ ਉਪਰਾਲਾ ਬਣਾ ਕੇ, ਇਹ ਇੱਕ ਲਕਸ਼ ਬਣਾ ਕੇ ਹਰ ਬੱਚੇ ਨੂੰ ਜਿਹਨੂੰ ਜਿਹਦੀ ਜ਼ਰੂਰਤ ਆ ਉਹਦੀ ਪੂਰੀ ਕਰਨੀ ਚਾਹੀਦੀ ਆ।
Thank you.
Thank you.